ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique blogs ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਔਰ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ ਜੀ nadar boutique ਦੇ ਨਾਮ ਤੇ ਔਰ ਚਹਿਲ ਕ੍ਰੀਏਸ਼ਨਸ ਦੇ ਨਾਮ ਤੇ। ਜਿਸ ਨੇ ਵੀ ਉਹਨਾਂ ਦੋਨਾਂ ਪੇਜਸ ਨੂੰ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ। ਇੱਕ ਵਾਰੀ ਮੈਂ ਤੁਹਾਡੇ ਨਾਲ ਆਪਣੀਆਂ ਜਿਹੜੀਆਂ ਆਈਡੀਆਂ ਨੇ ਉਹਨਾਂ ਦੇ ਨਾਮ ਸ਼ੇਅਰ ਕਰਦੀ ਹਾਂ, ਕਿਉਂਕਿ ਮੇਰੀਆਂ ਬਹੁਤ ਸਾਰੀਆਂ ਭੈਣਾਂ ਦੀ ਜਿਹੜੀ ਇਨਕੁਆਇਰੀ ਹੁੰਦੀ ਆ ਉਹ ਇਹ ਹੁੰਦੀ ਹੈ ਕਿ ਕਈ ਵਾਰ ਤੁਹਾਡੀ ਆਈਡੀ ਜਿਹੜੀ ਸਰਚ 'ਚ ਨਹੀਂ ਆਉਂਦੀ, ਤੁਸੀਂ ਕੋਈ ਅੱਖਰ ਜਿਹੜਾ ਮਿਸ ਕਰ ਦਿੰਦੇ ਹੋ ਜਾਂ ਕੋਈ ਸਪੇਸ ਵਗੈਰਾ ਆਪਾਂ ਲਾਈ ਹੁੰਦੀ ਆ ਉਹ ਤੁਸੀਂ ਮਿਸ ਕਰ ਦਿੰਦੇ ਹੋ। ਸੋ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ ਔਰ ਤੁਸੀਂ ਵਰਲਡ ਵਾਈਡ ਸ਼ਿਪਿੰਗ ਜਿਹੜੀ ਆ ਉਹ ਕਰਵਾ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਜਿਹੜੀ ਆ ਉਹ ਵੀ ਅਵੇਲੇਬਲ ਹੈਗੀ ਹੈ, ਠੀਕ ਹੈ ਜੀ। ਔਰ ਤੁਸੀਂ ਕਿਤੇ ਵੀ ਆਪਣਾ ਬੈਠੇ ਸੂਟ ਪਹਿਲੀ ਗੱਲ ਆਰਡਰ ਪਲੇਸ ਕਰ ਸਕਦੇ ਹੋ ਤੇ ਕਿਸੇ ਵੀ ਪ੍ਰਕਾਰ ਦਾ ਤੁਸੀਂ ਆਪਣੇ ਤੋਂ ਵਰਕ ਕਰਵਾ ਸਕਦੇ ਹੋ, ਚਾਹੇ ਉਹ ਹੈਂਡ ਵਰਕ ਦਾ ਹੋਵੇ, ਆਰੀ ਵਰਕ ਦਾ ਹੋਵੇ, ਪੇਂਟ ਬਲੌਕ ਪੇਂਟ ਦਾ ਹੋਵੇ, ਨੀਡਲ ਥ੍ਰੈਡ ਦਾ ਹੋਵੇ, ਠੀਕ ਹੈ ਜੀ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ, ਸੋ ਤੁਸੀਂ ਆਪਾਂ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। I hope ਤੁਹਾਨੂੰ ਵੀਡੀਓ ਜਿਹੜੀ ਸਟਾਰਟ ਵਧੀਆ ਲੱਗੂਗੀ ਅੱਜ ਦੀ, ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਦੇਖਿਓ। ਆਪਣੇ YouTube channel ਬਾਰੇ ਔਰ ਆਪਣੇ ਇੰਸਟਾਗ੍ਰਾਮ ਪੇਜ ਬਾਰੇ ਔਰ ਬੂਲੀਅਨ ਫਲਾਵਰ ਨੂੰ ਤੁਸੀਂ ਕਿੱਦਾਂ ਡਿਜ਼ਾਈਨ ਕਰਨਾ, ਯਾਨੀ ਕਿ ਕਿੱਦਾਂ ਡਰਾ ਕਰਨਾ, ਇਹਦੇ ਬਾਰੇ ਮੈਂ ਤੁਹਾਨੂੰ ਜਿਹੜੀ ਪੂਰੀ ਜਾਣਕਾਰੀ ਦਊਂਗੀ, ਠੀਕ ਹੈ ਜੀ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਜਿਹੜੀ ਪੰਜਾਬੀ ਦੇ ਵਿੱਚ ਵਿਸਥਾਰ ਨਾਲ ਸਮਝਾਉਂਗੀ ਮੈਂ ਸਾਰੀਆਂ ਭੈਣਾਂ ਨੂੰ, ਠੀਕ ਹੈ। ਐਨ ਵੱਡੀ ਦੇ ਨਾਲ, ਵੱਡੀ ਐਨ ਦੇ ਨਾਲ N A D A R Nadar, ਉਸ ਤੋਂ ਬਾਅਦ underscore B O U T I Q U E, ਇਸ ਨਾਮ ਤੇ ਆਪਣਾ ਜਿਹੜਾ YouTube ਤੇ ਚੈਨਲ ਹੈ, ਠੀਕ ਹੈ ਜੀ। ਐਦਾਂ ਤੁਸੀਂ ਭਰ ਲੈਣਾ, ਠੀਕ ਹੈ। ਉਸ ਤੋਂ ਬਾਅਦ ਇੰਸਟਾਗ੍ਰਾਮ ਤੇ ਜਿਹੜਾ ਪੇਜ ਆ ਉਹਦੀ ਛੋਟੀ ਐਨ ਹੈ, ਠੀਕ ਹੈ, underscore B U T I Q U E, ਠੀਕ ਹੈ। ਇੱਦਾਂ ਆਪਣਾ ਇੰਸਟਾਗ੍ਰਾਮ ਤੇ ਪੇਜ ਹੈ, ਠੀਕ ਹੈ ਜੀ। ਇਹ ਆਪਣਾ ਇੰਸਟਾਗ੍ਰਾਮ ਪੇਜ ਆ। ਔਰ ਜਿਹੜਾ ਆਪਾਂ ਨਵਾਂ ਪੇਜ ਬਣਾਇਆ ਇੰਸਟਾਗ੍ਰਾਮ ਦੇ ਉੱਪਰ ਉਹਦਾ ਨਾਮ ਹੈਗਾ Chahal creation, C H A H A L, ਉਸ ਤੋਂ ਬਾਅਦ ਦੋ ਵਾਰੀ ਅੰਡਰਸਕੋਰ ਹੈ, ਠੀਕ ਹੈ ਜੀ, ਇੱਕ ਵਾਰੀ ਨਹੀਂ ਹੈਗਾ, ਦੋ ਵਾਰੀ ਆ, creation, C R E A T I O N S, creations, new page, on Instagram. ਠੀਕ ਹੈ ਜੀ, ਓਕੇ ਜੀ, ਕਲੀਅਰ। ਇਹ ਹੋ ਗਏ ਜੀ ਆਪਣੇ ਤਿੰਨ ਪੇਜ ਨੇ ਜਿਹੜੇ, ਦੋ ਪੇਜ ਨੇ, ਇੱਕ YouTube channel ਹੈ। ਠੀਕ ਹੈ, ਸੋ ਸਾਰੇ ਜਾਣਿਆਂ ਨੇ ਪਲੀਜ਼ ਸਬਸਕ੍ਰਾਈਬ ਕਰ ਲੈਣੇ ਆ ਚੈਨਲ ਨੂੰ ਤੇ ਦੋਨਾਂ ਪੇਜਸ ਨੂੰ ਆਪਾਂ ਨੂੰ ਫੋਲੋ ਕਰ ਲੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ YouTube ਤੇ ਵੀਡੀਓ ਹੈ, ਠੀਕ ਹੈ, ਵੀਡੀਓ ਆਪਾਂ ਅਪਲੋਡ ਕਰਦੇ ਹਾਂ, ਟਾਈਮ ਹੈਗਾ ਸਾਢੇ ਪੰਜ ਦਾ ਸ਼ਾਮ ਦਾ। ਠੀਕ ਹੈ ਜੀ, ਸਾਢੇ ਪੰਜ ਸ਼ਾਮ ਦਾ ਟਾਈਮ ਹੈ। ਤੇ ਜਿਹੜੀ ਸ਼ਾਰਟਸ ਨੇਗੀਆਂ YouTube ਦੀਆਂ, ਉਹ ਮੈਂ ਬਾਰਾਂ ਕੁ ਵਜੇ ਤੋਂ ਬਾਅਦ ਕਰਦੀ ਹੁੰਦੀ ਹਾਂ। ਠੀਕ ਹੈ, ਬਾਰਾਂ ਇੱਕ ਕਦੋਂ ਵੀ ਲਾ ਲਓ, ਠੀਕ ਹੈ, ਉਦੋਂ ਅਪਲੋਡ ਕਰਦੀ ਹੁੰਦੀ ਹਾਂ। ਬਾਕੀ ਕਈ ਵਾਰ ਅਪ ਡਾਊਨ ਵੀ ਹੋ ਜਾਂਦਾ ਕਿ ਜਦੋਂ ਮੈਨੂੰ ਟਾਈਮ ਲੱਗਦਾ ਮੈਂ ਉਦੋਂ ਕਰ ਦਿੰਦੀ ਹਾਂ। ਠੀਕ ਹੈ ਜੀ, ਤੇ ਇਹ ਸੀ ਜੀ ਆਪਣੇ ਇਸ ਬਾਰੇ ਚੈਨਲ ਚੈਨਲਾਂ ਬਾਰੇ ਤੇ ਪੇਜਸ ਬਾਰੇ ਜਾਣਕਾਰੀ। ਉਸ ਤੋਂ ਬਾਅਦ ਹੈਗਾ ਜੀ ਆਪਾਂ ਵਰਲਡ ਵਾਈਡ ਜਿਹੜੀ ਆ ਸ਼ਿਪਿੰਗ ਕਰਦੇ ਹਾਂ, ਸ਼ਿਪਿੰਗ ਕਰਦੇ ਹਾਂ। ਸਟਿਚਿੰਗ ਵੀ ਜਿਹੜੀ ਆਪਣੇ ਕੋਲ ਅਵੇਲੇਬਲ ਹੈਗੀ ਆ, ਪਲੱਸ ਸਟਿਚਿੰਗ। ਠੀਕ ਹੈ ਜੀ, ਸਟਿਚਿੰਗ ਵੀ ਆਪਾਂ ਕਰਦੇ ਹਾਂ। ਠੀਕ ਹੈ, ਸੋ ਤੁਸੀਂ ਕੋਈ ਵੀ ਆਪਣੇ ਤੋਂ ਜਿਹੜਾ ਕਰਵਾ ਸਕਦੇ ਹੋ। ਉਸ ਤੋਂ ਬਾਅਦ ਜਿਹੜੇ ਵਰਕ ਆਪਣੇ ਕੋਲ ਅਵੇਲੇਬਲ ਹੈਗੇ ਨੇ, ਉਹ ਹੈਗੇ ਨੇ ਜੀ hand work, aari work, paint, block paint, needle thread, ਠੀਕ ਹੈ, ਔਰ ਮਸ਼ੀਨ ਵਰਕ। ਠੀਕ ਹੈ ਜੀ, ਇਹਨਾਂ ਸਾਰੇ ਵਰਕਾਂ ਦੇ ਵਿੱਚੋਂ ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਹੈ ਆਪਾਂ ਨੂੰ ਭੇਜ ਕੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਤੁਸੀਂ ਕਿਤੋਂ ਵੀ ਪਿਕ ਕਰ ਸਕਦੇ ਹੋ। ਠੀਕ ਹੈ, ਆਪਣੇ ਇੰਸਟਾਗ੍ਰਾਮ ਪੇਜ ਤੋਂ ਵੀ ਲੈ ਸਕਦੇ ਹੋ। ਠੀਕ ਹੈ ਜੀ, ਹੁਣ ਆਈਏ ਆਪਾਂ ਬੂਲੀਅਨ ਫਲਾਵਰ ਦੇ ਲਈ ਵੀਡੀਓ ਅੱਗੇ ਕਰੀਏ। ਠੀਕ ਹੈ ਜੀ, ਬੂਲੀਅਨ ਫਲਾਵਰ ਆ ਜਿਹੜਾ, ਉਹਨੂੰ ਤੁਸੀਂ ਇੱਦਾਂ ਕਿਸੇ ਵੀ ਪਹਿਲਾਂ ਸਾਈਜ਼ ਦੇ ਹਿਸਾਬ ਨਾਲ, ਜਿੱਦਾਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਕੋਈ ਤੁਸੀਂ ਦਵਾਈ ਵਾਲੀ ਸ਼ੀਸ਼ੀ ਦਾ ਢੱਕਣ ਲੈ ਸਕਦੇ ਹੋ, ਕੋਈ ਤੁਹਾਡੇ ਕੋਲ ਹੋਰ ਤੁਹਾਡੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਫਲਾਰ ਜਿਹੜਾ ਬਣਾ ਸਕਦੇ ਹੋ, ਉਸ ਦੇ ਹਿਸਾਬ ਨਾਲ ਤੁਸੀਂ ਇਹ ਵਾਲਾ ਸਾਈਜ਼ ਆ ਜਿਹੜਾ ਵੂਲੀਅਨ ਫਲਾਰ ਦਾ ਕ੍ਰੀਏਟ ਕਰ ਲੈਣਾ। ਠੀਕ ਹੈ, ਉਸ ਤੋਂ ਬਾਅਦ ਇਹਦੇ ਵਿੱਚ ਹਿਸਾਬ ਨਾਲ ਕਿ ਮੇ ਅੱਗੇ ਪਿੱਛੇ ਸਾਰੇ ਪਿੱਛੇ ਓਨਾ ਥਾਂ ਰਹਿ ਜੇ, ਤਾਂ ਤੁਸੀਂ ਇਹਦੇ ਵਿੱਚ ਦੋ ਜਾਂ ਤਿੰਨ, ਜਿਸ ਹਿਸਾਬ ਨਾਲ ਤੁਸੀਂ ਫਲਾਰ ਬਣਾ ਰਹੇ ਹੋ, ਤਿੰਨ ਲਾਈਨਾਂ ਨੇ ਜਿਹੜੀਆਂ ਉਹ ਡਰਾਅ ਕਰਨੀਆਂ ਨੇ। ਉਸ ਤੋਂ ਬਾਅਦ ਤੁਸੀਂ ਨੀਚੇ ਤੋਂ ਨੀਚੇ ਤੋਂ ਸੂਈ ਨਹੀਂ ਲੰਘਾਉਣੀ, ਠੀਕ ਹੈ? ਉੱਪਰੋਂ ਸੂਈ ਕੱਢ ਕੇ ਨੀਚੇ, ਜਿਵੇਂ ਵੀ ਤੁਹਾਨੂੰ ਠੀਕ ਲੱਗੂਗਾ, ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਸਮਝਾਉਂਗੀ, ਤੁਸੀਂ ਉਸ ਹਿਸਾਬ ਨਾਲ ਜਿਹੜਾ ਫਲਾਰ ਬਣਾ ਸਕਦੇ ਹੋ। ਨੀਚੋਂ ਸੂਈ ਕੱਢ ਕੇ ਬਣਾਉਣਾ ਜਾਂ ਉੱਪਰ ਦੀ ਕੱਢ ਕੇ ਬਣਾਉਣਾ, ਉਹ ਤੁਸੀਂ ਕਿੱਦਾਂ ਬਣਾਉਣਾਗਾ, ਠੀਕ ਹੈ, ਉਹ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਫਲਾਰ ਜਿਹੜਾ ਸਟਿਚ ਕਰਨਾ ਸਿਖਾਵਾਂਗੇ। ਫਿਲਹਾਲ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡਰਾਅ ਕਰਨਾ ਸਿਖਾਵਾਂਗੇ ਤੇ ਡਰਾਅ ਦੇ ਹਿਸਾਬ ਨਾਲ ਤੁਹਾਨੂੰ ਜਿਹੜਾ ਬੂਲੀਅਨ ਫਲਾਰ ਆ ਉਹ ਮੈਂ ਬਣਾਉਣਾ ਸਿਖਾਉਂਗੀ। ਪਹਿਲਾਂ ਤੁਸੀਂ ਡਰਾਅ ਕਰ ਲਿਆ, ਉਸ ਤੋਂ ਬਾਅਦ ਪਹਿਲਾਂ ਇਸ ਦੇ ਵਿੱਚ ਤਿੰਨ ਇੱਦਾਂ ਡਾਟਸ ਲਾਈਨਾਂ ਲਗਾ ਲਓ, ਜਿਨ੍ਹਾਂ ਦੇ ਨਾਲ ਤੁਸੀਂ ਇੱਦਾਂ ਜੁੜਵੇਂ ਜੁੜਵੇਂ ਤੁਸੀਂ ਜਿਹੜੇ ਰੋਲ ਬਣਾਓਗੇ, ਠੀਕ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਇਹ ਤਿੰਨ ਚੀਜ਼ਾਂ ਇੱਦਾਂ ਬਣਾ ਲਈਆਂ, ਠੀਕ ਹੈ, ਤਿੰਨ ਚੀਜ਼ਾਂ ਜਿਹੜੀਆਂ ਬਣਾ ਲਈਆਂ, ਉਸ ਤੋਂ ਬਾਅਦ ਇਸ ਨੂੰ ਨਾ ਕਵਰ ਕਰਨਾ ਆਪਾਂ ਇੱਦਾਂ। ਪਹਿਲਾਂ ਇੱਥੋਂ ਇੱਥੋਂ ਸੂਈ ਕੱਢ ਕੇ, ਠੀਕ ਹੈ, ਇੱਥੇ ਤੱਕ ਲੈ ਕੇ ਆ ਕੇ ਉਹਨੂੰ ਦੁਬਾਰਾ ਇੱਥੇ ਬੰਦ ਕਰਨਾ ਅਤੇ ਉਸ ਤੋਂ ਬਾਅਦ ਇਹਦੇ ਪਿੱਛੋਂ ਥੋੜ੍ਹਾ ਚੱਕਣਾ, ਇੰਨਾ ਕਰਨਾ, ਫਿਰ ਉਸ ਤੋਂ ਬਾਅਦ ਇਹਦੇ ਪਿੱਛੋਂ ਕਰਨਾ, ਫਿਰ ਫਿਰ ਇਸ ਦੇ ਪਿੱਛੋਂ ਚੱਕਣਾ ਅਤੇ ਫਿਰ ਫਿਰ ਇਸ ਦੇ ਪਿੱਛੋਂ ਚੱਕ ਕੇ ਜਿਹੜਾ ਇਹ ਵਾਲਾ ਪੁਆਇੰਟ ਆ ਇੱਥੇ ਖਤਮ ਕਰਨਾ, ਨਾ ਕਿ ਇਹਦੇ ਪਿੱਛੇ ਨਹੀਂ ਖਤਮ ਕਰਨਾ, ਠੀਕ ਹੈ, ਇਹਦੇ ਇਹਦੇ ਨਾਲ ਹੀ ਖਤਮ ਕਰਨਾ। ਫਿਰ ਉਹ ਜਿਹੜੀ ਫਿਨਿਸ਼ਿੰਗ ਆ ਉਹ ਵਧੀਆ ਆਊਗੀ, ਠੀਕ ਹੈ। ਉਸ ਤੋਂ ਬਾਅਦ ਇੱਥੋਂ ਫਿਰ ਤੁਸੀਂ ਦੁਬਾਰਾ ਸਟਾਰਟ ਕਰਨਾ, ਫਿਰ ਫਿਰ ਇਸ 'ਤੇ ਜਿਹੜੇ ਮਤਲਬ ਕਿ ਵੀ ਮੇਨ ਚੀਜ਼ ਇਸ ਦੇ ਵਿੱਚ ਇਹ ਹੈ, ਜਿਹੜੀ ਆਪਣੀ ਇਹ ਵਾਲੀ ਹੈ, ਠੀਕ ਹੈ, ਇਹ ਵਾਲੇ ਜੋੜ ਨੇ ਜਾਂ ਪੁਆਇੰਟ ਲਾ ਲਓ ਤੁਸੀਂ, ਕੁਛ ਵੀ ਲਾ ਲਓ, ਨੈਕਸਟ ਟਾਈਮ ਜਿੰਨਾ ਵੀ ਤੁਸੀਂ ਕਰਨਾ, ਠੀਕ ਹੈ, ਇਹ ਵਾਲੇ ਆਪਣੇ ਸਾਰੇ ਪੁਆਇੰਟ ਹੋ ਗਏ ਜਿਨ੍ਹਾਂ ਤੇ ਮੈਂ ਡਾਟਸ ਤੇ ਨਿਸ਼ਾਨ ਲਾ ਰਹੀ ਹਾਂ। ਇਹਨਾਂ ਨੂੰ ਕਵਰ ਕਰਨਾ ਬੂਲੀਅਨ ਦਾ ਬੂਲੀਅਨ ਫਲਾਵਰ ਬਣਾਉਣਾ ਹੁੰਦਾ। ਉਸ ਤੋਂ ਬਾਅਦ ਇਹ ਵਾਲੇ ਬਣੇ ਹੋਏ ਨੇ, ਇਹਨਾਂ ਨੂੰ ਕਵਰ ਕਰਨਾ ਆਪਾਂ ਇੱਥੇ ਤੱਕ ਲੈ ਕੇ ਆਉਂਗੇ, ਇਹਨੂੰ ਕਵਰ ਕਰਨਾ, ਇਸ ਤੋਂ ਬਾਅਦ ਇਹਨੂੰ ਕਵਰ ਕਰ ਦੇਣਾ, ਇਹਦੇ ਪਿੱਛੋਂ ਪਿੱਛੋਂ ਐਦਾਂ ਕਵਰ ਕਰਦੇ ਜਾਣਾ ਤੇ ਜਿਹੜਾ ਤੁਹਾਡਾ ਫਲਾਵਰ ਹੈ ਉਹ ਬੂਲੀਅਨ ਫਲਾਵਰ ਦੀ ਸ਼ੇਪ ਲੈਂਦਾ ਜਾਊਗਾ, ਯਾਨੀ ਕਿ ਤੁਹਾਡਾ ਜਿਹੜਾ ਫਲਾਵਰ ਹੈ ਉਹ ਰੋਜ਼ ਦੀ ਸ਼ੇਪ ਜਿਹੜਾ ਲੈਂਦਾ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਪੱਤੀਆਂ ਕਿਵੇਂ ਕ੍ਰੀਏਟ ਕਰਨੀਆਂ ਨੇ, ਮੈਂ ਪੱਤੀ ਦੱਸਦੀ ਹਾਂ ਤੁਹਾਨੂੰ। ਪਹਿਲਾਂ ਤੁਸੀਂ ਐਦਾਂ ਇੱਕ ਲਾਈਨ ਮਾਰ ਲੈਣੀ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪੱਤੀ ਨੂੰ ਕਿਸ ਹਿਸਾਬ ਦੇ ਨਾਲ ਡਰਾਅ ਕਰਨਾ, ਯਾਨੀ ਕਿ ਕਿੰਨੀ ਕੁ ਡਿਜ਼ਾਈਨ ਕਰਨੀ ਹੈ, ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਹੋ। ਜੇਕਰ ਤੁਹਾਨੂੰ ਜ਼ਿਆਦਾ ਮੋਟੀਆਂ ਪੱਤੀਆਂ ਚਾਹੀਦੀਆਂ ਨੇ, ਯਾਨੀ ਕਿ ਜ਼ਿਆਦਾ ਕੋਈ ਭਾਰਾ ਫਲਾਵਰ ਕਰਨਾ ਬਣਾਉਣਾ ਚਾਹ ਰਹੇ ਹੋ ਤੁਸੀਂ, ਤਾਂ ਤੁਸੀਂ ਇੰਨੀ ਕੁ ਵੀ ਕਰ ਸਕਦੇ ਹੋ। ਜੇਕਰ ਤੁਸੀਂ ਲੰਬੀ ਪੱਤੀ ਬਣਾ ਰਹੇ ਹੋ ਤਾਂ ਤੁਸੀਂ ਐਦਾਂ ਹੀ ਨਹੀਂ ਪਤਲੀ ਵੀ ਕਰ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਦੂਸਰਾ ਲੀਫ ਬਣਾ ਰਹੇ ਹੋ ਐਦਾਂ, ਤਾਂ ਤੁਸੀਂ ਉਸ ਹਿਸਾਬ ਨਾਲ ਵੀ ਡਰਾਅ ਕਰ ਸਕਦੇ ਹੋ, ਠੀਕ ਹੈ ਜੀ। ਸੌਰੀ, ਗਲਤ ਬਣ ਗਿਆ, ਠੀਕ ਹੈ। ਐਦਾਂ ਇਹਨਾਂ ਨੂੰ ਤੁਸੀਂ ਫਿਲ ਕਿੱਦਾਂ ਕਰ ਸਕਦੇ ਹੋ, ਆਪਾਂ ਵਨ ਬਾਈ ਵਨ ਸਟੈਪ ਅਨੁਸਾਰ, ਸਟੈਪ ਦੇ ਵਾਈ ਜਾਂ ਦੇ ਅਨੁਸਾਰ ਆਪਾਂ ਤੁਹਾਡੇ ਲਈ ਜਿਹੜੀ ਵੀਡੀਓਜ਼ ਲੈ ਕੇ ਆਵਾਂਗੇ। ਸੋ ਹੁਣ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਜਿਹੜੀਆਂ ਇਹ ਪੱਤੀਆਂ ਨੇ ਇਹਨਾਂ ਨੂੰ ਭਰਨ ਦਾ ਤਰੀਕਾ ਕਿਵੇਂ ਹੈ, ਠੀਕ ਹੈ। ਹੁਣ ਜਿਹੜੀ ਇਹ ਵਾਲੀ ਪੱਤੀ ਹੈ ਇਹ ਤਾਂ ਬਿਲਕੁਲ ਨਾਲ ਨਾਲ ਵੀ ਭਰੀ ਜਾ ਸਕਦੀ ਆ, ਠੀਕ ਹੈ, ਬਿਲਕੁਲ ਸਫਾਈ ਦੇ ਨਾਲ, ਮਤਲਬ ਕਿ ਮੇਰਾ ਕਹਿਣ ਦਾ ਮਤਲਬ ਕਿ ਸੰਘਣੀ ਭਰ ਸਕਦੇ ਹੋ ਤੁਸੀਂ ਇਸ ਪੱਤੀ ਨੂੰ। ਜਿਹੜੀ ਇਹ ਵਾਲੀ ਪੱਤੀ ਆ ਇਹਨੂੰ ਤੁਸੀਂ ਥੋੜ੍ਹਾ ਜਿਹਾ ਜਿਹੜਾ ਵਿਰਲਾ ਭਰਨਾ ਪਊਗਾ, ਕਿਉਂਕਿ ਇਹਦੀ ਚੌੜਾਈ ਹੈ ਜਿਹੜੀ ਉਹ ਆਹ ਚੀਜ਼ ਨੂੰ ਪਹਿਲਾਂ ਕਵਰ ਹੋ ਜਾਏਗੀ, ਚੌੜਾਈ ਇਸਦੀ ਕਵਰ ਹੋਣੀ ਨਹੀਂ, ਸਮਝ ਗਏ ਸਾਰੇ ਜਾਣੇ? ਮਤਲਬ ਕਿ ਕਿ ਜਿਹੜੀ ਇਹ ਵਾਲੀ ਚੀਜ਼ ਹੈ, ਜਦੋਂ ਕਿ ਤੁਸੀਂ ਇੱਥੋਂ ਸੂਈ ਲੰਘਾ ਲਈ, ਇੱਥੋਂ ਸੂਈ ਲਿਆ ਕੇ ਤੁਸੀਂ ਇੱਥੋਂ ਸੂਈ ਭਰ ਕੇ ਦੁਬਾਰੇ ਲੈ ਕੇ ਆਉਂਗੇ, ਤਾਂ ਜਿਹੜੀ ਇਹ ਵਾਲੀ ਚੀਜ਼ ਹੈ ਸੈਂਟਰ ਵਾਲੀ, ਇਹ ਪਹਿਲਾਂ ਕਵਰ ਹੋ ਜੂਗੀ। ਸੂਈ ਲੰਘਾਉਣ ਦੇ ਪਹਿਲਾਂ ਕਵਰ ਹੋ ਜੂਗੀ, ਪਰ ਪੱਤੀ ਜਿਹੜੀ ਉਹ ਪੂਰੀ ਫਿਲ ਨਹੀਂ ਹੋਣੀ। ਸੋ ਥੋੜ੍ਹੀ ਜਿਹੀ ਸਪੇਸ ਦੇ ਨਾਲ ਤੁਸੀਂ ਇਹ ਵਾਲੀ ਪੱਤੀ ਹੈ ਜਿਹੜੀ ਬਿਲਕੁਲ ਥੋੜ੍ਹੀ, ਇੰਨਾ ਨਹੀਂ ਵੀ ਜ਼ਿਆਦਾ, ਬਿਲਕੁਲ ਥੋੜ੍ਹੀ ਡਰਾ ਕਰਨ ਦੇ ਹਿਸਾਬ ਨਾਲ ਥੋੜ੍ਹੀ ਜ਼ਿਆਦਾ ਹੋ ਰਹੀ ਹੈ, ਬਿਲਕੁਲ ਥੋੜ੍ਹੇ ਉਹਦੇ ਨਾਲ ਤੁਸੀਂ ਇਹਨੂੰ ਡਰਾ ਕਰ ਸਕਦੇ ਹੋ। ਤੇ ਇਹ ਵਾਲੀ ਪੱਤੀ ਹੈ ਜਿਹੜੀ ਤੇ ਸੇਮ ਭਰੀ ਜਾਊਗੀ। ਸੋ ਬਸ ਇਹਨਾਂ ਨੂੰ ਧਿਆਨ ਰੱਖਣਾ ਇੰਨਾ ਕੁ ਕਿ ਜਦੋਂ ਤੁਸੀਂ ਇੱਥੇ ਤੱਕ ਸੂਈ ਲੈ ਕੇ ਆਉਣੀ ਹੈ ਨਾ, ਆਹ ਵਾਲਾ ਤੋਪਾ ਚੱਕ ਕੇ ਇੱਥੋਂ ਸੂਈ ਕੱਢਣੀ ਹੈ, ਤਾਂ ਤੁਸੀਂ ਉਹ ਦੇਖ ਲੈਣਾ ਕਿ ਪਿੱਛੇ ਕਿੰਨਾ ਕੁ ਰਹਿ ਗਿਆ ਤੇ ਜਿਹੜੀ ਇਹ ਵਾਲੀ ਚੀਜ਼ ਆ ਤੁਸੀਂ ਕਿੰਨੇ ਕੁ ਚ ਕਵਰ ਕਰ ਲਓਗੇ। ਠੀਕ ਹੈ ਜੀ। ਇਹ ਥੋੜ੍ਹਾ ਐਕਸਪੀਰੀਅੰਸ ਅਨੁਸਾਰ ਨਾਲ ਤੁਸੀਂ ਹਿਸਾਬ ਨਾਲ ਜਿਹੜਾ ਡਰਾ ਕਰ ਕਰਨ ਤੋਂ ਬਾਅਦ ਤੁਸੀਂ ਇੱਕ ਅੱਧੇ ਕਿਸੇ ਖਰਾਬ ਕੱਪੜੇ 'ਤੇ ਜਾਂ ਰੁਮਾਲ ਵਗੈਰਾ 'ਤੇ ਜਾਂ ਕਿਸੇ ਹੋਰ ਕੱਪੜੇ 'ਤੇ ਤੁਸੀਂ ਕਰਕੇ ਦੇਖੋਗੇ ਤਾਂ ਠੀਕ ਹੈ। ਸੋ ਸਾਰੇ ਜਣਿਆਂ ਨੇ ਇਹ ਵਾਲੀਆਂ ਪੱਤੀਆਂ ਨੇ ਜਿਹੜੀਆਂ ਐਕਸਪੀਰੀਅੰਸ ਦੇ ਨਾਲ ਹੀ ਬਣਾਉਣੀਆਂ ਨੇ। ਪਹਿਲਾਂ ਕਿਸੇ ਥੋੜ੍ਹੇ ਬਹੁਤੇ ਕੱਪੜੇ 'ਤੇ ਤੁਸੀਂ ਫਰੇਮ ਲਾ ਕੇ ਜਿਹੜੀ ਹੈ ਚੀਜ਼ਾਂ ਆਪਣੀਆਂ ਇਹ ਬਣਾ ਕੇ ਦੇਖ ਸਕਦੇ ਹੋ ਤੇ then ਤੁਸੀਂ ਆਪਣਾ ਸੂਟ ਜਿਹੜਾ ਸ਼ੁਰੂ ਕਰ ਸਕਦੇ ਹੋ ਤੇ ਫਿਰ ਤੁਸੀਂ ਅੱਗੇ ਆਪਣਾ ਜਿਹੜਾ ਕੰਮ ਚਲਾ ਸਕਦੇ ਹੋ। ਸੋ ਐਕਸਪੀਰੀਅੰਸ ਜਿਹੜਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਐਂ ਕਿਸੇ ਦਾ ਸੂਟ ਵੀ ਨਹੀਂ ਖਰਾਬ ਕਰ ਸਕਦੇ ਤੇ ਖੁਦ ਦਾ ਵੀ ਨਹੀਂ ਕਰ ਸਕਦੇ। ਠੀਕ ਹੈ ਜੀ। ਸੋ ਸਾਰੇ ਜਾਣੇ ਜ਼ੀਰੋ ਇਨਵੈਸਟਮੈਂਟ ਤੋਂ ਕੰਮ ਸ਼ੁਰੂ ਕਰਨ ਦੀ ਜਿਹੜਾ ਵੀ ਕੋਈ ਹੁੰਦਾ ਤੁਸੀਂ ਕੋਸ਼ਿਸ਼ ਕਰਿਆ ਕਰੋ, ਤਾਂ ਜੋ ਤੁਸੀਂ ਤੁਹਾਡੀ ਮਨੀ ਹੈ ਜਿਹੜੀ ਉਹ ਵੀ ਨਾ ਵੇਸਟ ਹੋਵੇ, ਕਿਉਂਕਿ ਜਿਹੜੇ ਲੋਕ ਨੇ ਜਿਨ੍ਹਾਂ ਕੋਲ ਕਲਾ ਹੈਗੀ ਆ ਉਹ ਇੱਕ ਵੇਸਟ ਮਟੀਰੀਅਲ ਤੋਂ ਵੀ ਇੱਕ ਵਧੀਆ ਕੰਮ ਆਉਣ ਵਾਲੀ ਚੀਜ਼ ਬਣਾ ਦਿੰਦੇ ਨੇ। ਤਾਂ ਫਿਰ ਇੱਕ ਵੇਸਟ ਚੀਜ਼ ਤੋਂ ਨਹੀਂ, ਇੱਕ ਮਤਲਬ ਕਿ ਕਿਸੇ ਚੀਜ਼ ਨੂੰ ਵੇਸਟ ਕੀਤੇ ਬਿਨਾਂ ਹੀ ਜ਼ੀਰੋ ਇਨਵੈਸਟਮੈਂਟ ਤੋਂ ਕੰਮ ਕਿੱਦਾਂ ਨਹੀਂ ਸ਼ੁਰੂ ਹੋ ਸਕਦਾ? ਇਹ ਗੱਲ ਨੂੰ ਸਾਰੇ ਮੰਨਦੇ ਹੋ ਨਾ ਤੁਸੀਂ? ਤਾਂ ਫਿਰ ਜ਼ੀਰੋ ਇਨਵੈਸਟਮੈਂਟ ਤੋਂ ਕੰਮ ਕਿਉਂ ਨਹੀਂ ਸ਼ੁਰੂ ਹੋ ਸਕਦਾ? ਠੀਕ ਹੈ। ਸੋ ਸਾਰੀਆਂ ਭੈਣਾਂ ਨੇ ਇੱਦਾਂ ਹੀ ਕਰਨਾ। ਤੇ ਜਿਹੜੀ ਇਹ ਵਾਲੀ ਪੱਤੀ ਆ, ਇਹਨੂੰ ਵੀ ਸੇਮ ਉੱਦਾਂ ਹੀ ਤਰੀਕੇ ਨਾਲ ਭਰ ਸਕਦੇ ਹਾਂ ਆਪਾਂ। ਠੀਕ ਹੈ ਜੀ। ਸੋ ਇਹਦੀ ਇੱਥੇ ਤੱਕ ਐਂਡ ਤੱਕ ਆਪਾਂ ਭਰਨੀ ਹੈ ਸੇਮ ਇੱਦਾਂ ਹੀ। ਇਹਨੂੰ ਵੀ ਤੁਸੀਂ ਥੋੜ੍ਹੀ ਸਪੇਸ ਦੇ ਨਾਲ ਭਰ ਸਕਦੇ ਹੋ। ਤੇ ਇਹਦੇ ਨਾਲ ਆਪਾਂ ਇੱਕ ਫਲਾਰ ਜਿਹੜਾ ਇੱਕ ਸੂਟ ਜਿਹੜਾ ਲੈ ਕੇ ਆਵਾਂਗੇ ਤੁਹਾਡੇ ਲਈ, ਉਹ ਪੈਂਡਿੰਗ ਪਿਆ, ਉਹ ਮੇਰਾ ਆਪਣਾ ਹੀ ਸੂਟ ਹੈ ਤੇ ਮੈਨੂੰ ਹਜੇ ਟਾਈਮ ਨਹੀਂ ਲੱਗਦਾ ਕਿਉਂਕਿ ਕਸਟਮਰਸ ਦੇ ਬਹੁਤ ਸਾਰੇ ਸੂਟਸ ਹੁੰਦੇ ਆ। ਸੋ ਪਹਿਲਾਂ ਤਾਂ ਆਪਣੀ ਪੂਰੀ ਜਾਣਕਾਰੀ ਸੀ ਜੀ ਤੁਹਾਨੂੰ ਆਪਣੇ ਪੇਜਿਸ ਬਾਰੇ, ਆਪਣੇ ਵੀਡੀਓਜ਼ ਬਾਰੇ ਵੀ ਆਪਾਂ ਕਿੰਨੇ ਟਾਈਮ ਤੇ ਅਪਲੋਡ ਕਰਦੇ ਹਾਂ, ਔਰ ਜਿਨ੍ਹਾਂ ਭੈਣਾਂ ਨੂੰ ਪ੍ਰੋਬਲਮ ਆ ਰਹੀ ਸੀ ਆਪਣੀਆਂ ਆਈ ਪੇਜਿਸ ਸਰਚ ਕਰਨ ਦੇ ਵਿੱਚ ਤੇ YouTube channel ਬਾਰੇ। ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਵੂਲਨ ਫਲਾਰ ਜਿਹੜਾ ਕਿੱਦਾਂ ਕਿੱਦਾਂ ਸਟਿਚ ਕਰਨਾ ਹੈ ਆਪਾਂ ਉਹ ਸਿਖਾਇਆ। ਉਮੀਦ ਕਰਦੀ ਹਾਂ ਕਿ ਅੱਜ ਵਾਲੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਊਗੀ। ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਾਣੇ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਉਸ ਤੋਂ ਬਾਅਦ ਤੁਸੀਂ ਕਿੱਦਾਂ ਜ਼ੀਰੋ ਇਨਵੈਸਟਮੈਂਟ ਕੀਤੇ ਇੱਕ ਕਾਪੀ ਦੇ ਪੰਨੇ ਤੇ ਹੀ, ਇਹ ਵਾਲੇ ਪੰਨੇ ਤੇ ਹੀ ਤੁਸੀਂ ਕੋਈ ਵੀ ਆਪਣਾ ਡਿਜ਼ਾਈਨ ਕ੍ਰੀਏਟ ਕਰਕੇ ਤੇ ਕਿੱਦਾਂ ਤੁਸੀਂ ਕਿਸੇ ਹੋਰ ਕਾਗਜ਼ ਦੇ ਉੱਪਰ ਜਿਹੜਾ ਉਹੀ ਸੇਮ ਡਿਜ਼ਾਈਨ ਤੁਸੀਂ ਕਾਪੀ ਦੇ ਉੱਪਰ ਕਰੋਗੇ, ਉਸ ਪੇਜ ਦੇ ਉੱਪਰ ਕਰਕੇ ਤੁਸੀਂ ਜਿਹੜਾ ਸੂਟ ਦੇ ਉੱਪਰ ਛਾਪ ਸਕਦੇ ਹੋ। ਮੈਂ ਤੁਹਾਡੇ ਲਈ ਉਹ ਵਾਲੀ ਪ੍ਰੋਪਰ ਵੀਡੀਓ ਲੈ ਕੇ ਆਉਂਗੀ ਤਾਂ ਜੋ ਤੁਹਾਡਾ ਇੱਕ ਰੁਪਏ ਦਾ ਵੀ ਖਰਚਾ ਨਾ ਆਵੇ, ਕਿਉਂਕਿ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਨੇ ਜਿਹੜੀਆਂ ਉਹ ਆਪਣੇ ਘਰਾਂ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਸੋ ਉਹ ਵਾਲੀ ਚੀਜ਼ ਜਿਹੜੀ ਆਪਾਂ ਉੱਥੋਂ ਕਲੈਕਟ ਕਰ ਸਕਦੇ ਹਾਂ ਅਤੇ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹਾਂ। ਸੋ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਤਾਂ ਜੋ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ। ਠੀਕ ਹੈ ਜੀ, ਸੋ ਵੀਡੀਓ ਨੂੰ ਭੈਣ ਬਣ ਕੇ ਸਕਿੱਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਮਿਲਾਂਗੇ ਇੱਕ ਨਵੇਂ ਵੀਡੀਓ ਦੇ ਨਾਲ। ਸਾਰਿਆਂ ਦਾ ਧੰਨਵਾਦ ਜੀ ਆਪਣੀ ਵੀਡੀਓ ਨੂੰ ਦੇਖਣ ਦੇ ਲਈ। ਹੱਸਦੇ ਰਿਹਾ ਕਰੋ, ਵਸਦੇ ਰਿਹਾ ਕਰੋ। Thank you.